ਪਰਮ ਸਨਮਾਨਯੋਗ ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਿਵਾਜ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਪਿਤਾ ਪਰਮਾਤਮਾ ਨੇ ਜਿਹੜੀ ਇਹ ਕਾਇਨਾਤ ਸ੍ਰਿਸ਼ਟੀ ਰਚੀ ਹੈ, ਇਹ ਸ੍ਰਿਸ਼ਟੀ ਦੇ ਉੱਤੇ 84 ਲੱਖ ਜੂਨ ਪੈਦਾ ਕੀਤੀ ਹੈ। ਹਵਾ, ਅੱਗ, ਪਾਣੀ, ਚੰਦਰਮਾ, ਸੂਰਜ, ਤਾਰੇ, ਅਸਮਾਨ, ਪ੍ਰਕਿਰਤੀ, ਫੁੱਲ, ਬੂਟੇ, ਕਿੰਨਾ ਕੁਛ ਕਾਇਨਾਤ ਨੇ ਕੁਦਰਤ ਦੇ ਰੂਪ ਵਿੱਚ ਰਚਿਆ। ਸੋ ਇਸ ਕਰਕੇ ਉਸ ਪਰਮ ਪਿਤਾ ਪਰਮਾਤਮਾ ਦੀ ਸ਼ਕਤੀ ਦਾ ਕੋਈ ਅੰਤ ਨਹੀਂ ਪਾ ਸਕਦਾ। ਇਸ ਸੰਸਾਰ ਦੇ ਉੱਤੇ ਉਹਨੇ ਇੱਕ ਵਿਧੀ ਵਿਧਾਨ ਬਣਾ ਦਿੱਤਾ ਹੈ, ਜਿੱਥੇ ਇੱਕ ਦੁੱਖ ਹੈ ਉੱਥੇ ਸੁੱਖ ਹੈ, ਧੁੱਪ ਹੈ ਤੇ ਛਾਂ ਹੈ। ਉੱਥੇ ਕਰਮਾਂ ਦੇ ਹਿਸਾਬ ਨਾਲ ਇਨਸਾਨ ਦੀ ਜਿਹੜੀ ਪ੍ਰਾਲਬਧ ਹੈ ਉਹਦੇ ਵਿੱਚ ਵੀ ਫਰਕ ਪਿਆ ਹੋਇਆ ਆਪਣੇ ਕਰਮਾਂ ਦੇ ਹਿਸਾਬ ਨਾਲ। ਕੋਈ ਇਨਸਾਨ ਪੈਸੇ ਪੱਖੋਂ, ਆਰਥਿਕ ਪੱਖੋਂ ਕਮਜ਼ੋਰ ਹੈ, ਕੋਈ ਵਿਚਾਰਾ ਇੰਨਾ ਗਰੀਬ ਹੈ ਕਿ ਉਹਦੇ ਸਿਰ ਤੇ ਛੱਤ ਨਹੀਂ, ਉਹ ਕਈ ਵਾਰ ਸੜਕਾਂ ਤੇ ਸੌਂਦਾ ਹੈ, ਜਿੱਥੇ ਥਾਂ ਮਿਲ ਗਿਆ ਉੱਥੇ ਸੌਂ ਲਿਆ, ਜੋ ਮਿਲ ਗਿਆ ਉਹ ਛਕ ਲਿਆ। ਸੋ ਕਹਿਣ ਦਾ ਭਾਵ ਹੈ ਉਹੀ ਰੱਬ ਦਾ ਬਣਾਇਆ ਹੋਇਆ ਬੰਦਾ ਹੈ, ਉਹਦੇ ਵਿੱਚ ਵੀ ਜੋਤ ਉਸ ਪਰਮਾਤਮਾ ਦੀ। ਆਪਾਂ ਨੇ ਗੁਰਬਾਣੀ ਇਸੇ ਕਰਕੇ ਆਪਾਂ ਨੂੰ ਕਹਿੰਦੀ ਹੈ ਵੀ ਏਕਾ ਭਾਏ ਦੇਖੋ ਸਭ ਨਾਰੀ, ਕੌਣ ਜਾਣਾ ਸਹਿ ਕੌਣ ਪਿਆਰੀ। ਤੇ ਕਈ ਇਹੋ ਜਿਹੇ ਨੇ ਜਿਨ੍ਹਾਂ ਨੂੰ ਛੱਤ ਜ਼ਰੂਰ ਮਿਲੀ ਹੈ, ਪਰ ਸ਼ਾਮ ਦੇ ਪ੍ਰਸ਼ਾਦੇ ਦੀ ਚਿੰਤਾ ਲੱਗੀ ਰਹਿੰਦੀ ਹੈ। ਕਈਆਂ ਨੂੰ ਇਤਨਾ ਦੇ ਦਿੱਤਾ ਕਿ ਉਹ ਤਕੜੀ ਧਿਰ ਬਣ ਗਈ। ਭਾਵੇਂ ਸੰਸਾਰ ਦੇ ਉੱਤੇ ਪਰਮਾਤਮਾ ਨੇ ਇੱਕ ਤਕੜੀ ਧਿਰ ਬਣਾ ਦਿੱਤੀ, ਇੱਕ ਮੱਧ ਵਰਗੀ ਧਿਰ ਬਣਾ ਦਿੱਤੀ, ਇੱਕ ਕਮਜ਼ੋਰ ਧਿਰ ਬਣਾ ਦਿੱਤੀ। ਇਹ ਸੰਸਾਰ ਦੀ ਸ਼ੁਰੂ ਤੋਂ ਰਵਾਇਤ ਹੈ। ਇਹਦੇ ਵਿੱਚ ਜਿਹੜੀਆਂ ਤਕੜੀਆਂ ਧਿਰਾਂ ਨੇ ਉਹ ਮਾੜੀਆਂ ਧਿਰਾਂ ਨੂੰ ਹਮੇਸ਼ਾ ਦਬਾਉਂਦੀਆਂ ਨੇ, ਉਹਨਾਂ ਉੱਤੇ ਆਪਣਾ ਜ਼ੋਰ, ਆਪਣਾ ਬਲ, ਤਾਕਤ ਦਿਖਾ ਕੇ ਉਹਨਾਂ ਨੂੰ ਦਬਾਉਂਦੀਆਂ ਨੇ। ਇਹ ਸੰਸਾਰ ਦੀ ਰਵਾਇਤ ਹੈ। ਤੁਸੀਂ ਵੇਖਿਆ ਗੁਰੂ ਨਾਨਕ ਸਾਹਿਬ ਦੇ ਸਮੇਂ ਜਦੋਂ ਬਾਬਰ ਆਪਣੀ ਤਾਕਤ ਲੈ ਕੇ ਚੜ੍ਹਿਆ, ਉਹਨੇ ਆਉਂਦਿਆਂ ਸਾਰ ਕਤਲੋਗਾਰਤ ਮਚਾਈ, ਕਤਲੋਗਾਰਤ ਮਚਾਈ, ਕਿੰਨੇ ਮਜ਼ਲੂਮਾਂ ਦੇ ਕਤਲ ਕੀਤੇ, ਧਰਤੀ ਲਾਲ ਖੂਨ ਦੇ ਨਾਲ ਰੰਗ ਦਿੱਤੀ। ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਇਹ ਸਭ ਕੁਝ ਅੱਖੀਂ ਵੇਖਿਆ, ਜਿੱਥੇ ਮਹਾਰਾਜ ਨੇ ਉਸ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਕਿ ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ, ਉੱਥੇ ਨਾਲ ਹੀ ਉਸ ਬਾਬਰ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਮਹਾਰਾਜ ਉਹਦੇ ਨੇੜੇ ਹੋ ਕੇ ਉਹਨੂੰ ਆਖਿਆ ਵੀ ਤੂੰ ਬਾਬਰ ਨਹੀਂ, ਤੂੰ ਜਾਬਰ ਹੈ।
ਤੂੰ ਮਜ਼ਲੂਮਾਂ ਦਾ ਕਾਤਲ ਹੈ। ਸੋ ਕਹਿਣ ਦਾ ਭਾਵ ਉਹ ਤਕੜੀ ਧਿਰ ਸੀ, ਉਹਨੇ ਆਪਣੇ ਹੰਕਾਰ ਵਿੱਚ, ਆਪਣੀ ਤਾਕਤ ਦੇ ਨਸ਼ੇ ਦੇ ਵਿੱਚ ਮਜ਼ਲੂਮਾਂ ਦਾ ਕਤਲ ਕੀਤਾ ਜਿਨ੍ਹਾਂ ਦਾ ਕੋਈ ਦੋਸ਼ ਵੀ ਨਹੀਂ ਸੀ। ਸੋ ਇਸ ਤਰ੍ਹਾਂ ਜਿਹੜੀਆਂ ਤਕੜੀਆਂ ਧਿਰਾਂ ਨੇ, ਇਹ ਸੱਚਿਆਂ ਨੂੰ ਤੇ ਕਮਜ਼ੋਰਾਂ ਨੂੰ, ਜਿਹੜੇ ਕਮਜ਼ੋਰ ਨੇ ਆਰਥਿਕ ਪੱਖੋਂ, ਉਹਨਾਂ ਨੂੰ ਦਬਾਉਂਦੀਆਂ ਆਈਆਂ ਨੇ। ਸੰਸਾਰ ਤੋਂ ਸ਼ੁਰੂ ਤੋਂ ਹੀ ਰਵਾਇਤ ਬਣੀ ਆਈ ਹੈ। ਫਿਰ ਇੱਥੋਂ ਆਪਾਂ ਅੱਗੇ ਚੱਲਦੇ ਹਾਂ ਗੁਰ ਇਤਿਹਾਸ ਵਿੱਚ। ਗੁਰੂ ਅਰਜਨ ਦੇਵ ਸਾਹਿਬ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਫਿਰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਸਮੇਂ ਗੁਰੂ ਹਰਗੋਬਿੰਦ ਸਾਹਿਬ ਤੇ ਉਹਨਾਂ ਦੇ ਸਕੇ ਭਰਾ ਵੱਲੋਂ ਕਿੰਨੇ ਅਟੈਕ ਉਹਨਾਂ ਤੇ ਕੀਤੇ ਗਏ ਗੁਰੂ ਹਰਗੋਬਿੰਦ ਸਾਹਿਬ ਨੂੰ ਮਾਰਨ ਵਾਸਤੇ। ਸੋ ਮੈਂ ਆਪਣੀ ਵਿਚਾਰ ਨੂੰ ਸੰਕੋਚਦੇ ਹੋਏ ਆਪ ਜੀ ਨਾਲ ਜਿਹੜੀ ਵਿਚਾਰ ਸਾਂਝੀ ਕਰਨੀ ਚਾਹੁੰਦਾ ਵੀ ਹੁਣ ਅੱਜ ਦੇ ਸਮੇਂ ਵਿੱਚ ਹਰੇਕ ਜਿਹੜਾ ਕੋਈ ਵੀ ਇਨਸਾਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਸ਼ਵਾਸ ਰੱਖਦਾ ਹੈ, ਉਹ ਜਿੰਨਾ ਵੀ ਹੋ ਸਕਦਾ ਹੈ ਬਾਣੀ ਪੜ੍ਹਨ ਦੀ ਕੋਸ਼ਿਸ਼ ਕਰਦਾ ਹੈ, ਸੇਵਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਸਿਮਰਨ ਕਰਨ ਦੀ ਕੋਸ਼ਿਸ਼ ਕਰਦਾ ਹੈ। ਅਵਸਥਾ ਹਰੇਕ ਦੀ ਨਹੀਂ ਬਣਦੀ। ਜਿਹੜੀ ਇੱਕ ਸਥਿਰਤਾ ਹੁੰਦੀ ਹੈ, ਅਵਸਥਾ ਹੌਲੀ ਹੌਲੀ ਕਰਕੇ ਬਣਦੀ ਹੈ, ਹਰੇਕ ਦੀ ਨਹੀਂ ਬਣਦੀ। ਸਾਰੇ ਆਪੋ ਆਪਣੇ ਤਰੀਕੇ ਨਾਲ ਕੋਸ਼ਿਸ਼ ਕਰਦੇ ਨੇ, ਪਰ ਸਾਡਾ ਜਿਹੜਾ ਮਨੋਬਲ ਹੈ, ਅਸੀਂ ਇਹ ਸੰਸਾਰੀ ਜੀਵ ਆਂ, ਮੋਹ ਮਾਇਆ ਦੇ ਵਿੱਚ ਫਸੇ ਹੋਏ ਹਾਂ, ਉਹ ਮਨੋਬਲ ਸਾਡਾ ਕਿਤੇ ਨਾ ਕਿਤੇ ਜਾ ਕੇ ਕਮਜ਼ੋਰ ਪੈ ਜਾਂਦਾ ਹੈ। ਜਿਸ ਤਰ੍ਹਾਂ ਸਾਡੇ ਆਪਣੇ ਰਿਸ਼ਤੇਦਾਰ, ਕੋਈ ਆਂਢੀ ਗੁਆਂਢੀ ਜਾਂ ਕੋਈ ਵੀ ਸਾਡੇ ਨਾਲ ਈਰਖਾ ਕਰਦੇ ਨੇ, ਉੱਤੋਂ ਹੱਸਦੇ ਨੇ, ਅੰਦਰੋਂ ਵੈਰ ਕਮਾਉਂਦੇ ਨੇ, ਉਹ ਸਾਡਾ ਬੁਰਾ ਕਰਦੇ ਨੇ। ਕਈ ਤਰ੍ਹਾਂ ਦੀਆਂ ਉਹ ਚਾਲਾਂ ਚੱਲ ਕੇ ਸਾਡੇ ਕੰਮਾਂ ਕਾਰਾਂ ਨੂੰ ਖਰਾਬ ਕਰਦੇ ਨੇ, ਵਿਘਨ ਪਾਉਂਦੇ ਨੇ ਸਾਡੇ ਕਾਰਜਾਂ ਦੇ ਵਿੱਚ, ਜਾਂ ਕਈ ਹੋਰ ਤਰੀਕੇ ਵਰਤਦੇ ਨੇ, ਜਿਵੇਂ ਕਿ ਜਾਦੂ ਟੂਣੇ, ਕਾਲਾ ਇਲਮ, ਇਹੋ ਜਿਹੀਆਂ ਤਰੀਕੇ, ਮਤਲਬ ਜਿਹਦਾ ਜਿਹਦਾ ਜੋ ਵੱਸ ਚੱਲਦਾ ਉਹ ਚਲਾਉਂਦਾ। ਤੇ ਜਿਹੜਾ ਇਨਸਾਨ ਜਿਹਦੇ ਨਾਲ ਬਣਦੀ ਹੈ, ਭਾਵ ਜਿਹਦੇ ਉੱਤੇ ਪੀੜਾ ਪੈਂਦੀ ਹੈ, ਜਿਹਦੇ ਤੇ ਕਿਸੇ ਕਰੇ ਕਰਾਏ ਦਾ ਅਸਰ ਹੁੰਦਾ ਹੈ ਜਾਂ ਕਿਸੇ ਤਕੜੀ ਧਿਰ ਵੱਲੋਂ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਾਂ ਕਿਤੇ ਨਾ ਕਿਤੇ ਜਾ ਕੇ ਉਹਦੇ ਨਾਲ ਧੱਕਾ ਹੁੰਦਾ ਹੈ, ਜਾਂ ਉਹਦੇ ਕਾਰਜਾਂ ਵਿੱਚ ਵਿਘਨ ਪਾਏ ਜਾਂਦੇ ਨੇ, ਮੂਹਰੇ ਹੋ ਕੇ ਰੋਕੇ ਜਾਂਦੇ ਨੇ ਕੰਮ ਉਹਦੇ, ਤਾਂ ਫਿਰ ਉਹ ਬੰਦਾ ਦੁਖੀ ਹੋ ਜਾਂਦਾ ਹੈ। ਦੁਖੀ ਹੋ ਕੇ ਉਹ ਇਨਸਾਨ ਡਿਪਰੈਸ਼ਨ 'ਚ ਚਲਿਆ ਜਾਂਦਾ ਹੈ, ਟੈਨਸ਼ਨ ਵਿੱਚ ਚਲਿਆ ਜਾਂਦਾ ਹੈ। ਤੇ ਜਦੋਂ ਦੁਖੀ ਹੋ ਕੇ ਉਹ ਇਨਸਾਨ ਡਿਪਰੈਸ਼ਨ 'ਚ ਚਲਿਆ ਜਾਂਦਾ, ਕਈ ਵਾਰ ਇਨਸਾਨ ਸੋਚਦਾ ਕਿ ਮੈਂ ਫਾਹਾ ਲੈ ਕੇ ਮਰ ਜਾਂ ਜਾਂ ਕੁਛ ਖਾ ਲਾਂ, ਮਤਲਬ ਕਹਿਣ ਦਾ ਭਾਵ ਨੈਗੇਟਿਵ ਵਿਚਾਰਾਂ ਮਨ ਵਿੱਚ ਆਉਂਦੀਆਂ ਨੇ ਜਿਹੜੀਆਂ ਕਿ ਨਹੀਂ ਆਉਣੀਆਂ ਚਾਹੀਦੀਆਂ।
ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਸ ਗੱਲ ਦੇ ਉੱਤੇ ਮੋਹਰ ਲਾਉਂਦੀ ਹੈ। ਆਪਾਂ ਸ਼ਬਦ ਦਾ ਜਾਪ ਪੜ੍ਹਦੇ ਹਾਂ, ਗੌੜੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਬਚਨ ਕਰਦੇ ਨੇ, ਗੌੜੀ ਮਹੱਲਾ ਪੰਜਵਾਂ, ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਜਿਹੜਾ ਗਰੀਬਾਂ ਦੇ ਉੱਤੇ ਧਰੋਹ ਕਮਾਉਂਦਾ ਹੈ, ਪਾਪ ਕਮਾਉਂਦਾ ਹੈ, ਕਹਿੰਦੇ ਪਰਮਾਤਮਾ ਉਹਨੂੰ ਅੱਗ ਦੇ ਵਿੱਚ ਸਾੜ ਦਿੰਦਾ ਹੈ। ਹੁਣ ਇੱਥੇ ਕਈ ਵਾਰਾਂ ਘਰ ਦੇ ਵਿੱਚ ਸਾਡੇ ਆਪਣੇ ਭੈਣ ਭਰਾਵਾਂ ਨਾਲ ਵਿਰੋਧਤਾ ਖੜ੍ਹੀ ਹੋ ਜਾਂਦੀ ਹੈ ਜਾਂ ਮਾਤਾ ਪਿਤਾ ਦੇ ਨਾਲ ਕਿਸੇ ਵਿਚਾਰਾਂ ਦੇ ਵਿੱਚ ਆਪਸ 'ਚ ਫਰਕ ਪੈ ਜਾਂਦਾ ਹੈ, ਤਾਂ ਮਾਤਾ ਪਿਤਾ ਦਾ ਸਤਿਕਾਰ ਉਨਾ ਹੀ ਰੱਖਣਾ ਹੈ, ਭੈਣਾਂ ਭਰਾਵਾਂ ਨਾਲ ਪਿਆਰ ਉਨਾ ਹੀ ਰੱਖਣਾ, ਉਹਨਾਂ ਦੇ ਭਲੇ ਦੀ ਅਰਦਾਸ ਕਰਨੀ ਹੈ। ਪਰ ਜੇ ਕੋਈ ਬਾਹਰੀ ਦੁਸ਼ਮਣ ਤੁਹਾਡੇ ਉੱਤੇ ਕੁਛ ਟੂਣਾ ਟਾਮਣ ਜਾਂ ਕੋਈ ਕਾਲਾ ਇਲਮ ਕਰਦਾ ਹੈ ਜਾਂ ਤੁਹਾਡੇ ਕਾਰਜਾਂ 'ਚ ਵਿਘਨ ਪਾਉਂਦਾ ਹੈ ਜਾਂ ਆਪਣੀ ਤਾਕਤ ਜਾਂ ਪੈਸੇ ਦਾ ਜ਼ੋਰ ਤੁਹਾਡੇ 'ਤੇ ਦਿਖਾਉਂਦਾ ਹੈ ਤੇ ਤੁਹਾਡੀ ਉੱਥੇ ਪੇਸ਼ ਨਹੀਂ ਚੱਲਦੀ, ਤਾਂ ਫੇਰ ਆਪਾਂ ਗੁਰ ਇਤਿਹਾਸ ਤੋਂ ਸਿੱਖਿਆ ਲੈਣੀ ਹੈ। ਗੁਰੂ ਅਰਜਨ ਦੇਵ ਸਾਹਿਬ ਜੀ ਆਪ ਪਰਮੇਸ਼ਰ ਸੀ, ਸਮਰੱਥ ਸੀ, ਪਰ ਉਹਨਾਂ ਨੇ ਭਾਣੇ ਵਿੱਚ ਰਹਿ ਕੇ, ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਸਾਨੂੰ ਜ਼ਿੰਦਗੀ ਜਿਉਣੀ ਸਿਖਾਈ। ਜਦੋਂ ਸੁਲਹੀ ਖਾਂ ਚੜ੍ਹ ਕੇ ਆਇਆ, ਸਤਿਗੁਰੂ ਜੀ ਨੇ ਅਰਦਾਸ ਕੀਤੀ, ਸੁਲਹੀ ਤੇ ਨਾਰਾਇਣ ਰਾਖ। ਔਰ ਅਰਦਾਸ ਬੇਨਤੀ ਐਸੀ ਕੀਤੀ ਕਿ ਉਹ ਸੁਲਹੀ ਖਾਨ ਰਸਤੇ ਵਿੱਚ ਹੀ ਸੜ ਕੇ ਸੁਆਹ ਹੋ ਗਿਆ ਸੀ। ਸੋ ਇਸ ਤਰ੍ਹਾਂ ਪਿਆਰ ਵਾਲਿਓ, ਅੱਜ ਵੀ ਗੁਰੂ ਸਾਹਿਬ ਵੀ ਕਹਿੰਦੇ ਨੇ ਕਿ ਜੇ ਕਿਸੇ ਮੇਰੇ ਤੇ ਭਰੋਸਾ ਰੱਖਣ ਵਾਲੇ ਨੂੰ ਕੋਈ ਤੰਗ ਕਰਦਾ ਹੈ, ਕੋਈ ਉਹਦਾ ਮਨ ਸਾੜਦਾ ਹੈ, ਕੋਈ ਉਹਦੇ ਰਸਤੇ ਵਿੱਚ ਵਿਘਨ ਪਾਉਂਦਾ ਹੈ, ਤੇ ਜੇ ਉਹ ਬਾਣੀ ਦਾ ਆਸਰਾ ਲੈ ਕੇ ਤੁਰਦਾ ਹੈ ਤੇ ਗੁਰੂ ਸਾਹਿਬ ਆਪ ਸਹਾਈ ਹੋ ਕੇ ਉਹਦੀ ਰੱਖਿਆ ਕਰਦੇ ਨੇ। ਸੋ ਬੁਰੀਆਂ ਵਿਚਾਰਾਂ ਮਨ ਵਿੱਚ ਨਾ ਆਉਣ, ਨੈਗੇਟਿਵ ਖਿਆਲ ਮਨ ਵਿੱਚ ਨਾ ਆਉਣ, ਤਾਂ ਉਹਦੇ ਲਈ ਸਾਨੂੰ ਗੁਰਬਾਣੀ ਨਾਲ ਜੁੜਨਾ ਪੈਣਾ ਹੈ, ਗੁਰਬਾਣੀ ਦੇ ਸ਼ਬਦ ਨਾਲ ਜੁੜਨਾ ਪੈਣਾ, ਠੀਕ ਹੈ ਨਾ ਜੀ। ਸੋ ਇਸ ਕਰਕੇ ਬੇਅੰਤ ਗੁਰਬਾਣੀ ਦਾ ਖਜ਼ਾਨਾ ਹੈ, ਤੁਸੀਂ ਜਿੱਥੋਂ ਮਰਜ਼ੀ ਪੜ੍ਹ ਲਓ ਤੇ ਗੁਰੂ ਸਾਹਿਬ ਅੰਗ ਸੰਗ ਸਹਾਈ ਹੋ ਕੇ ਵਰਤਦੇ ਨੇ। ਦਸਮ ਗ੍ਰੰਥ ਦੇ ਵਿੱਚ ਅਕਾਲ ਉਸਤਤ ਦੇ ਵਿੱਚ ਇੱਕ ਸ਼ਬਦ ਦਾ ਜਾਪ ਆਉਂਦਾ ਹੈ। ਆਪਾਂ ਸ਼ੁਰੂ ਕਰਦੇ ਹਾਂ, ਦੀਨਲ ਕੀ ਪ੍ਰਤਪਾਲ ਕਰੈ, ਨਿਤ ਸੰਤ ਉਬਾਰ ਗਨੀ ਮਨ ਗਾਰੈ। ਪਛ ਪਸ਼ੂ ਨਗ ਨਾਗ ਨਰਾਧਪ, ਸਰਬ ਸਮੈ ਸਭ ਕੋ ਪ੍ਰਤਪਾਰੈ। ਪੋਖਤ ਹੈ ਜਲ ਮੈਂ ਥਲ ਮੈਂ, ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰੈ। ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ ਪਰ ਦੇਤ ਨ ਹਾਰੈ। ਦਾਹਤ ਹੈ ਦੁਖ ਦੋਖਨ ਕਉ, ਦਲ ਦੂਜਨ ਕੇ ਪਲ ਮੈਂ ਦਲ ਡਾਰੈ। ਖੰਡ ਅਖੰਡ ਪ੍ਰਚੰਡ ਪਹਾਰਨ, ਪੂਰਨ ਪ੍ਰੇਮੈ ਕੀ ਪ੍ਰੀਤ ਸੰਭਾਰੈ। ਪਾਰ ਨ ਪਾਏ ਸਕੈ ਪਦਮਾਪਤ, ਵੇਦ ਕਤੇਬ ਅਭੇਦ ਉਚਾਰੈ। ਰੋਜੀ ਹੀ ਰਾਜ ਬਿਲੋਕਤ ਰਾਜਕ ਰੋਖ ਰੋਹਾਨ ਕੀ ਰੋਜੀ ਨਾ ਟਾਰੈ।
ਇਹ ਦੋ ਪਦਿਆਂ ਦਾ ਜਾਪ ਹੈ ਜਿਹੜਾ 108 ਮਣਕਿਆਂ ਦੀ ਮਾਲਾ ਦੇ ਨਾਲ ਇੱਕ ਵੇਰਾਂ ਸਵੇਰੇ, ਇੱਕ ਵੇਰਾਂ ਸ਼ਾਮ ਨੂੰ ਇਸ਼ਨਾਨ ਕਰਕੇ ਸੁੱਚੇ ਵਸਤਰ ਪਾ ਕੇ ਕੋਲੇ ਜਲ ਰੱਖ ਲਓ, ਜੋਤ ਲਾ ਲਓ, ਆਸਣ ਵਿਛਾ ਕੇ ਕਰੋ ਤੇ ਤੁਸੀਂ ਵੇਖਿਓ ਵੀ 40 ਦਿਨਾਂ ਦੇ ਵਿੱਚ ਵਿੱਚ ਜਿਹੜਾ ਕੋਈ ਤੁਹਾਡੇ ਨਾਲ ਈਰਖਾ ਕਰਦਾ, ਬੈਰ ਕਮਾਉਂਦਾ, ਤੁਹਾਡਾ ਬੁਰਾ ਕਰਦਾ, ਉਹ ਆਪਣੀ ਈਰਖਾ ਦੀ ਅੱਗ ਵਿੱਚ ਆਪ ਹੀ ਸੜੇਗਾ, ਗੋਡਿਆਂ ਭਾਰ ਹੋ ਜਾਏਗਾ, ਉਹਦਾ ਜ਼ੋਰ ਨਹੀਂ ਤੁਹਾਡੇ ਤੇ ਚੱਲ ਸਕੇਗਾ ਕਿਸੇ ਪੱਖੋਂ। ਉਹਦੇ ਸਾਰੇ ਜਿੰਨੇ ਵੀ ਮਨਸੂਬੇ ਹੋਣਗੇ ਸਾਰੇ ਫੇਲ ਹੋ ਜਾਣਗੇ, ਉਹਦੇ ਹੱਥ ਖੜੇ ਕਰਾ ਦੇਗਾ ਪ੍ਰਮਾਤਮਾ, ਤੁਹਾਡਾ ਬਾਲ ਵਿੰਗਾ ਨਹੀਂ ਹੋਏਗਾ। ਜੋ ਤੁਹਾਡੇ ਕਾਰਜ ਉਲਟੇ ਹੋ ਰਹੇ ਸੀ ਉਹ ਸਿੱਧੇ ਹੋ ਜਾਣਗੇ, ਜੋ ਤੁਹਾਡੇ ਉੱਤੇ ਵਿਘਨ ਪੈ ਰਹੇ ਸੀ ਉਹ ਵਿਘਨ ਹਟ ਜਾਣਗੇ। ਦੂਸਰੀ ਗੱਲ ਇਹ ਹੈ ਵੀ ਜਦੋਂ ਅਸੀਂ ਕਿਸੇ ਸ਼ਬਦ ਦੇ ਜਾਪ ਨਾਲ ਜੁੜਦੇ ਹਾਂ ਕਿਸੇ ਕਾਰਜ ਦੀ ਸਿੱਧੀ ਵਾਸਤੇ, ਫਰਜ਼ ਕਰੋ ਅਸੀਂ ਦੁਖੀ ਹਾਂ, ਸਾਡੇ ਤੇ ਵਿਘਨ ਪੈਂਦੇ ਨੇ, ਕਿਸੇ ਜਾਪ ਨਾਲ ਜੁੜਦੇ ਹਾਂ, ਸਾਡੇ ਮਨ ਵਿੱਚ ਆਟੋਮੈਟਿਕ ਬੁਰੇ ਖਿਆਲ ਆਉਂਦੇ ਨੇ ਵੀ ਇਹ ਸ਼ਬਦ ਨਾਲ ਕੁਝ ਨਹੀਂ ਹੋਣਾ, ਬਾਣੀ ਨਾਲ ਕੁਝ ਨਹੀਂ ਹੋਣਾ, ਕੋਈ ਤੇਰਾ ਕੰਮ ਨਹੀਂ ਬਣਨਾ ਤੇ ਇਸ ਕਰਕੇ ਤੂੰ ਇਸ ਤਰ੍ਹਾਂ ਕਰ ਲੈ, ਨੈਗੇਟਿਵ ਖਿਆਲ ਆਉਂਦੇ ਨੇ। ਉਹਦਾ ਕਾਰਨ ਕੀ ਹੈ? ਜਿਹੜੀ ਨੈਗੇਟਿਵਿਟੀ ਤੁਹਾਡੇ ਤੇ ਹਾਵੀ ਹੋਈ ਹੈ ਉਹ ਤੁਹਾਨੂੰ ਉਸ ਬਾਣੀ ਨਾਲੋਂ ਤੋੜਨਾ ਚਾਹੁੰਦੀ ਹੈ, ਕਿਉਂਕਿ ਉਹ ਨੈਗੇਟਿਵਿਟੀ ਨੂੰ ਪਤਾ ਹੈ ਵੀ ਜੇ ਇਹ ਇਹਦੇ ਨਾਲ ਜੁੜ ਗਿਆ ਇਹਦੇ ਸਾਰੇ ਕੰਮ ਪੋਜ਼ਿਟਿਵ ਹੋ ਜਾਣਗੇ, ਪਰਮਾਤਮਾ ਇਹਦੇ ਤੇ ਮਿਹਰ ਕਰ ਦੇਗਾ, ਇਹਦੇ ਕਾਜ ਸਵਾਰ ਦੇਗਾ। ਇਹ ਤੇ ਬਾਣੀ ਵੀ ਕਹਿੰਦੀ ਹੈ ਕਿ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੈ ਛਡਾਇਆ। ਪਰਮਾਤਮਾ ਆਪ ਆ ਕੇ ਬੌੜੀ ਕਰਦਾ ਹੈ, ਇਸ ਕਰਕੇ ਡੋਲਣ ਦੀ ਲੋੜ ਨਹੀਂ। ਇਹ ਜੋ ਮੈਂ ਦੋ ਪਦੇ ਆਪ ਜੀ ਨੂੰ ਬੇਨਤੀ ਕੀਤੀ ਹੈ ਅਕਾਲ ਉਸਤਤ ਦੇ ਵਿੱਚੋਂ, ਇਹ ਮੈਂ ਆਪਣੇ ਚੈਨਲ ਦੀ ਕਮਿਊਨਿਟੀ ਵਿੱਚ ਵੀ ਪਾ ਦਿਆਂਗਾ ਤੇ ਇਹ ਅਕਾਲ ਉਸਤਤ ਦੇ ਵਿੱਚ ਨੇ, ਦਸਮ ਬਾਣੀ ਦੇ ਵਿੱਚ। ਇਹ ਦੋਨਾਂ ਪਦਿਆਂ ਦਾ 108 ਵਾਰੀ ਸਵੇਰੇ ਪਾਠ, 108 ਵਾਰੀ ਸ਼ਾਮ ਨੂੰ ਪਾਠ ਕਰੋ। 40 ਦਿਨਾਂ ਦੇ ਵਿੱਚ ਤੁਹਾਡਾ ਦੁਸ਼ਮਣ ਗੋਡਿਆਂ ਭਾਰ ਹੋ ਕੇ ਝੁਕੇਗਾ ਤੇ ਤੁਹਾਡਾ ਬਾਲ ਵੀ ਵਿੰਗਾ ਨਹੀਂ ਕਰ ਸਕੇਗਾ। ਪਰਮਾਤਮਾ ਆਪ ਸਹਾਈ ਹੁੰਦਾ ਹੈ। ਵਾਹਿਗੁਰੂ ਜੀ ਆਪ ਆਪਣੇ ਪਿਆਰਿਆਂ ਦੀ ਰੱਖਿਆ ਕਰਦੇ ਨੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।